ਇੱਕ ਅਗਰ ਜਵਾਨ ਬੇਟਾ ਚਲਾ ਜਾਂਦਾ, ਉਸ ਦਾ ਜਿਹੜਾ ਦੁੱਖ ਹੈ ਉਹ ਮਤਲਬ ਬਿਆਨ ਨਹੀਂ ਕੀਤਾ ਜਾ ਸਕਦਾ, ਜਾਂ ਫਿਰ ਉਹੀ ਦੱਸ ਸਕਦਾ ਕਿ ਜਿਸ ਨੂੰ ਇਹ ਦੁੱਖ ਲੱਗਾ ਹੋਵੇ। ਦੇਖੋ ਜੀ, ਉਸ ਦੇ ਮੈਸੇਜ ਨੂੰ ਅੱਗੇ ਲੈ ਕੇ ਜਾਣਾ ਜਾਂ ਲੋਕਾਂ ਦਾ ਸਹਿਯੋਗ ਮਿਲਣਾ, ਉਹ ਇੱਕ ਬਹੁਤ ਵੱਡਾ ਸਕੂਨ ਮਿਲਦਾ ਕਿ ਕਮ ਸੇ ਕਮ ਬੇਟਾ ਮੇਰਾ ਜੋ ਕਦਮ ਲੈ ਕੇ ਗਿਆ ਸੀ, ਉਸ ਦੇ ਨਾਲ ਇੰਨੀ ਜਨਤਾ ਖੜੀ ਹੈ। ਕੁਝ ਪਰਸੈਂਟ ਹੁੰਦੇ ਨੇ ਜਿਨ੍ਹਾਂ ਨੇ ਸਿਰਫ ਆਉਣਾ ਹੀ ਇਸ ਮਕਸਦ ਦੇ ਨਾਲ ਹੈ ਕਿ ਅਸੀਂ ਮੇਲੇ ਵਿੱਚ ਜਾ ਰਹੇ ਹਾਂ ਔਰ ਅਸੀਂ ਉਸ ਦੇ ਉਲਟ ਕੰਮ ਕਰਨੇ ਨੇ। ਉਹ ਬਾਜ਼ਾਰਾਂ ਦੇ ਵਿੱਚ ਘੁੰਮ ਕੇ ਆਪਣੀ ਹੁੱਲੜਬਾਜ਼ੀ ਕਰਕੇ ਘਰਾਂ ਨੂੰ ਵਾਪਸ ਚਲੇ ਜਾਣਗੇ।
ਪਿਛਲੇ ਹੋਲੇ ਮੋਲੇ ਤੇ ਸਾਡਾ ਵੀਰ ਇੱਥੇ ਨਾਲ ਸੀ, ਸਾਡੇ ਨਾਲ ਇੱਥੇ ਖੁਸ਼ੀਆਂ ਮਨਾਉਂਦਾ ਸੀ। ਅੱਜ ਉਸ ਮਾਂ ਦੇ ਕੀ ਬੀਤ ਰਹੀ ਹੋਏਗੀ ਜੀ, ਜਿਹਦਾ ਪੁੱਤ ਇੱਥੇ ਜਿਸ ਵਾਸਤੇ ਸ਼ਹੀਦ ਹੋਇਆ, ਹਜੇ ਤੱਕ ਉਹ ਕੁਛ ਫਰਕ ਨਹੀਂ ਪਿਆ ਉਹਦੇ 'ਚ ਜੀ। ਚੰਡੀਗੜ੍ਹ ਜਾਓ, ਕਦੀ ਤੁਸੀਂ ਬੁਲਟ ਦੇ ਪਟਾਕੇ ਨਹੀਂ ਸੁਣੋਗੇ, ਕਦੀ ਇਹੋ ਜਿਹੀ ਆਵਾਜ਼ ਨਹੀਂ ਸੁਣੋਗੇ। ਇੱਥੇ ਆਣ ਕੇ ਕਿਉਂ? ਟਰੈਕਟਰ ਦੇ ਸਪੀਕਰ ਲਾਉਣ ਨਾਲ ਬਾਬਾ ਨਹੀਂ ਮਿਲ ਜਾਣਾ, ਇੱਥੇ ਨੀਵੇਂ ਹੋ ਕੇ ਆਓਗੇ ਤੇ ਸਭ ਕੁਝ ਮਿਲ ਜਾਏਗਾ।
ਕੁਝ ਨੌਜਵਾਨਾਂ ਵੱਲੋਂ ਪਤਿਤ ਪੁਣਾ ਅਤੇ ਹੁੱਲੜਬਾਜ਼ੀ ਲਗਾਤਾਰ ਕੀਤੀ ਜਾ ਰਹੀ ਹੈ। ਅੱਜ ਉਹ ਸਾਡੇ ਵਿਚਕਾਰ ਨਹੀਂ ਹੈ। ਕਾਰਨ ਕੀ ਬਣਿਆ? ਹੁੱਲੜਬਾਜ਼ਾਂ ਨੂੰ ਰੋਕ ਰਿਹਾ ਸੀ, ਪਰ ਰੋਕਦਾ ਰੋਕਦਾ ਅੱਜ ਉਹ ਆਪਣੀ ਮਾਂ ਦਾ ਪੁੱਤ, ਅੱਜ ਪਿਓ ਦੀਆਂ ਅੱਖਾਂ ਦਾ ਤਾਰਾ ਉਹ ਖਤਮ ਹੋ ਗਿਆ, ਇਸ ਜਹਾਨ ਤੋਂ ਚਲਾ ਗਿਆ।
HOLA MOHALLA ਦੇ ਪਾਵਨ ਪੁਰਬ ਦੇ ਸੰਦਰਭ ਦੇ ਵਿੱਚ ਮੈਂ ਇਸ ਵੇਲੇ Takhat shri keshgarh sahib ਦੇ ਬਿਲਕੁਲ ਸਾਹਮਣੇ ਖੜੀ ਹਾਂ। ਇੱਕ ਬੜੀ ਸੰਜੀਦਗੀ ਭਰੀ ਤਸਵੀਰ ਦੇ ਰੂਬਰੂ ਤੁਹਾਨੂੰ ਕਰਵਾਵਾਂਗੀ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੀ ਵਾਰੀ HOLA MOHALLA ਦੇ ਇਸੇ ਪਾਵਨ ਪੁਰਬ ਦੇ ਮੌਕੇ ਵਿੱਚ ਅਸੀਂ ਇੱਥੇ ਇੱਕ ਨੌਜਵਾਨ ਨੂੰ ਖੋਇਆ ਸੀ। ਸੋ ਅੱਜ ਉਸ ਨੌਜਵਾਨ ਦੇ ਪਿਤਾ, ਜਿਸ ਨੌਜਵਾਨ ਦਾ ਨਾਮ ਪ੍ਰਦੀਪ ਸਿੰਘ ਸੀ, ਜੋ ਕਿ ਬਾਹਰੋਂ ਕੈਨੇਡਾ ਦਾ ਪੀਆਰ ਸੀ ਔਰ HOLA MOHALLA ਮੌਕੇ ਅਨੰਦਪੁਰ ਪਹੁੰਚਿਆ ਸੀ, ਕੁਝ ਹੁੱਲੜਬਾਜ਼ਾਂ ਨੂੰ, ਕੁਝ ਲੋਕਾਂ ਨੂੰ ਜਿਨ੍ਹਾਂ ਨੇ ਟਰੈਕਟਰ ਦੇ ਉੱਤੇ ਉੱਚੀ ਆਵਾਜ਼ 'ਚ ਗਾਣੇ ਲਗਾਏ ਸੀ, ਉਹਨਾਂ ਨੂੰ ਰੋਕਣ ਦੇ ਲਈ ਉਸ ਦੀ ਇੱਕ ਝੜਪ ਹੋਈ, ਜਿਸ ਦੇ ਦੌਰਾਨ ਉਹ ਨੌਜਵਾਨ ਜਿਹੜਾ ਸੀ ਉਹ ਸਾਡੇ ਵਿੱਚ ਨਹੀਂ ਰਿਹਾ। ਅੱਜ ਉਸ ਦੇ ਪਿਤਾ ਨੇ ਬੜੀ ਵੱਖਰੀ ਪਹਿਲ ਕਦਮੀ ਕੀਤੀ ਹੈਗੀ ਹੈ। ਇੱਕ ਪਿਓ ਦੇ ਰੂਬਰੂ ਕਰਵਾਵਾਂਗੇ, ਇੱਕ ਬੇਵਸ ਪਿਓ ਦੇ, ਜਿਸ ਨੇ ਆਪਣਾ ਇਕਲੌਤਾ ਪੁੱਤਰ ਤਾਂ ਗਵਾ ਦਿੱਤਾ, ਪਰ ਉਸ ਦੇ ਬਾਵਜੂਦ ਉਹ ਚਾਹੁੰਦਾ ਹੈ ਕਿ ਦੂਸਰਿਆਂ ਦੇ ਬੱਚੇ ਜਿਹੜੇ ਹੈਗੇ ਨੇ ਉਹ ਹੁੱਲੜਬਾਜ਼ੀ ਦੇ ਭੇਟ ਨਾ ਚੜਨ, ਉਹ ਇਸ ਤਰ੍ਹਾਂ ਦੀ ਨਾਲ ਜਿਹੜੀ ਜ਼ਿੰਦਗੀ ਹੈ ਉਹਨਾਂ ਦੀ ਅਜਾਈ ਨਾ ਜਾਵੇ। ਸੋ ਅਸੀਂ ਉਸ ਪਿਤਾ ਦੇ ਨਾਲ ਗੱਲਬਾਤ ਕਰਾਂਗੇ ਕਿ ਕੀ ਉਹਨਾਂ ਨੂੰ ਲੱਗ ਰਿਹਾ ਹੈਗਾ, ਕਿਉਂ ਉਹਨਾਂ ਨੂੰ ਲੱਗਾ ਕਿ ਉਹਨਾਂ ਨੂੰ ਇਹ ਉਪਰਾਲਾ ਕਰਨਾ ਚਾਹੀਦਾ ਹੈ। ਪਿਛਲੇ ਸਾਲ ਇਸੇ ਗੁਰੂ ਦੀ ਨਗਰੀ ਤੇ ਹੋਲੇ ਮਹੱਲੇ ਦੇ ਦੌਰਾਨ ਤੁਸੀਂ ਆਪਣਾ ਪੁੱਤਰ ਗਵਾ ਦਿੱਤਾ ਸੀਗਾ। ਇਸ ਵਾਰ ਤੁਸੀਂ ਇੱਕ ਪ੍ਰੇਰਨਾ ਕਰਨ ਦੇ ਲਈ ਇੱਥੇ ਪੋਸਟਰ ਪੜ੍ਹ ਕੇ ਖੜੇ ਹੋ, ਕੀ ਉਦੇਸ਼ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਪਿਛਲੇ ਸਾਲ ਸ਼ਹੀਦ ਭਾਈ ਪ੍ਰਦੀਪ ਸਿੰਘ ਨੇ ਕੁਝ ਨੌਜਵਾਨ ਹੁੱਲੜਬਾਜ਼ੀ ਕਰ ਰਹੇ ਸੀ, ਜਿਨ੍ਹਾਂ ਨੂੰ ਰੋਕਣਾ ਚਾਹਿਆ, ਲੇਕਿਨ ਉਹਨਾਂ ਨੇ ਉਸ ਗੱਲ ਨੂੰ ਸਮਝਣ ਦੀ ਬਜਾਏ ਕਿ ਅਸੀਂ ਗੁਰੂ ਘਰ ਆਏ ਹਾਂ, ਉਲਟਾ ਇਕੱਠੇ ਹੋ ਕੇ ਉਸ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਵਿੱਚ ਉਹ ਸ਼ਹਾਦਤ ਦਾ ਜਾਮ ਪੀ ਗਿਆ। ਲੇਕਿਨ ਉਸ ਦੀ ਜੋ ਪ੍ਰੇਰਨਾ ਸੀ, ਉਸ ਨੂੰ ਅੱਗੇ ਲੈ ਕੇ ਜਾਣ ਔਰ ਇਸ ਉਹ ਗੁਰੂ ਘਰ ਦੇ ਮੇਲਿਆਂ ਦੇ ਵਿੱਚ ਕੋਈ ਹੋਰ ਪ੍ਰਦੀਪ ਸਿੰਘ ਇਹਨਾਂ ਹੁੱਲੜਬਾਜ਼ਾਂ ਦੇ ਹੱਥ ਨਾ ਚੜ੍ਹ ਜਾਏ ਜਾਂ ਕਿਸੇ ਦਾ ਬਾਪ ਦਾ ਨੁਕਸਾਨ ਨਾ ਹੋਏ, ਅਸੀਂ ਇਸ ਕਰਕੇ ਇਸ ਮੈਸੇਜ ਨੂੰ ਹਰ ਨੌਜਵਾਨ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਕਿ ਉਹ ਗੁਰੂ ਘਰ ਨਰਮਤਾ ਦੇ ਨਾਲ ਆਉਣ, ਗੁਰੂ ਘਰ ਦੀ ਮਰਯਾਦਾ ਅਨੁਸਾਰ ਆਉਣ ਔਰ ਗੁਰੂ ਘਰ ਆ ਕੇ ਹੁੱਲੜਬਾਜ਼ੀ ਬਿਲਕੁਲ ਨਾ ਕਰਨ, ਗੁਰੂ ਘਰ ਨਤਮਸਤਕ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਲੈ ਕੇ ਜਾਣ। ਇਸ ਕਰਕੇ ਅਸੀਂ ਅੱਜ ਇਹ ਉਪਰਾਲਾ ਕੀਤਾ ਕਿ ਇੱਥੋਂ ਜ਼ਿਆਦਾ ਤੋਂ ਜ਼ਿਆਦਾ ਸੰਗਤ ਨੂੰ ਇਹ ਮੈਸੇਜ ਪਹੁੰਚਾਇਆ ਜਾਏ ਕਿ ਹੁੱਲੜਬਾਜ਼ੀ ਨਹੀਂ ਕਰਨੀ ਚਾਹੀਦੀ।
ਜੀ, ਸੋ ਜਿਵੇਂ ਮੈਂ ਦੇਖਿਆ ਕਿ ਬਹੁਤ ਸਾਰੇ ਨੌਜਵਾਨ ਇੱਥੇ ਤੁਹਾਡੇ ਨਾਲ ਖੜੇ ਹੈਗੇ ਆ, ਜਿਨ੍ਹਾਂ ਦੀ ਇਹੀ ਬੇਨਤੀ ਹੈ ਕਿ ਹੁੱਲੜਬਾਜ਼ੀ ਨਾ ਕੀਤੀ ਜਾਏ। ਆਮ ਤੌਰ ਤੇ ਹੁੱਲੜਬਾਜ਼ੀ ਨੌਜਵਾਨਾਂ ਵੱਲੋਂ ਹੀ ਕੀਤੀ ਜਾਂਦੀ ਹੈ। ਜਦੋਂ ਅਸੀਂ ਰੋਡਸ ਤੇ ਜਾ ਕੇ ਦੇਖਦੇ ਹਾਂ, ਅ, ਟਰੈਕਟਰਾਂ ਨੂੰ ਰੇਸ ਦੇਣਾ ਜਾਂ ਵੂਫਰਾਂ ਦੀ ਆਵਾਜ਼ ਚੱਕ ਲੈਣਾ ਜਾਂ ਅਸ਼ਲੀਲ ਗਾਣੇ ਲਾ ਦੇਣਾ ਔਰ ਇੱਥੋਂ ਦੀ ਮਰਿਆਦਾ ਨੂੰ ਨਾ ਸਮਝਣਾ। ਜਦੋਂ ਤੁਸੀਂ ਇਹਨਾਂ ਨੌਜਵਾਨਾਂ ਦੇ ਤੱਕ ਆਪਣਾ ਖਿਆਲ ਰੱਖਿਆ ਤੇ ਸਭ ਤੋਂ ਪਹਿਲਾਂ ਇਹਨਾਂ ਨੇ ਤੁਹਾਨੂੰ ਕੀ ਕਿਹਾ?
ਇਹ ਜਵਾਨ ਸਾਰੇ ਬਿਲਕੁਲ ਨਾਲ ਖੜੇ ਨੇ ਔਰ ਹੁੱਲੜਬਾਜ਼ ਪੂਰੇ ਨਹੀਂ ਹੁੰਦੇ ਕਿ ਪੂਰੇ ਉਹ ਜਿੰਨੇ ਸੰਗਤ ਆਈ ਹੈ ਸਾਰੇ ਹੁੱਲੜਬਾਜ਼ ਨੇ ਜਾਂ ਪੂਰੇ ਨੌਜਵਾਨ ਜਿਹੜੇ ਨੇ ਉਹ ਹੁੱਲੜਬਾਜ਼ ਨੇ। ਕੁਝ ਪਰਸੈਂਟ ਹੁੰਦੇ ਨੇ ਜਿਨ੍ਹਾਂ ਨੇ ਸਿਰਫ ਆਉਣਾ ਹੀ ਇਸ ਮਕਸਦ ਦੇ ਨਾਲ ਹੈ ਕਿ ਅਸੀਂ ਮੇਲੇ ਵਿੱਚ ਜਾ ਰਹੇ ਹਾਂ ਔਰ ਅਸੀਂ ਉੱਥੇ ਉਲਟ ਕੰਮ ਕਰਨੇ ਨੇ। ਉਹ ਜਿਹੜੇ ਨੌਜਵਾਨ ਨੇ ਉਹ ਗੁਰੂ ਦੀ ਨਗਰੀ ਦੇ ਲਾਗੇ ਇੱਥੇ ਕੇਸਗੜ੍ਹ ਸਾਹਿਬ ਵੀ ਨਹੀਂ ਪਹੁੰਚੇ ਹੋਣਗੇ, ਉਹ ਬਾਜ਼ਾਰਾਂ ਦੇ ਵਿੱਚ ਘੁੰਮ ਕੇ ਆਪਣੀ ਹੁੱਲੜਬਾਜ਼ੀ ਕਰਕੇ ਘਰਾਂ ਨੂੰ ਵਾਪਸ ਚਲੇ ਜਾਣਗੇ। ਤੇ ਇਸ ਕਰਕੇ ਉਹ ਨੌਜਵਾਨ ਨੇ ਜਿਹੜੇ ਗੁਰੂ ਘਰ ਨਤਮਸਤਕ ਹੋਣ ਆਏ ਨੇ ਔਰ ਇਸ ਚੀਜ਼ ਦੀ ਜ਼ਰੂਰਤ ਸਮਝ ਰਹੇ ਨੇ ਕਿ ਇਸ ਮੈਸੇਜ ਉਹਨਾਂ ਤੱਕ ਵੀ ਪਹੁੰਚਣਾ ਚਾਹੀਦਾ ਜੋ ਹੁੱਲੜਬਾਜ਼ ਨੇ, ਕਿ ਇਦਾਂ ਦਾ ਕੰਮ ਗੁਰੂ ਘਰ ਆ ਕੇ ਨਾ ਕਰਨ।
ਇਹੋ ਜਿਹੇ ਕਾਰਜ ਦੇ ਨਾਲ ਇੱਕ ਪਿਤਾ ਦੇ ਦਿਲ ਨੂੰ ਕਿੰਨਾ ਕੁ ਧਰਵਾਸਾ ਮਿਲਦਾ ਹੈ?
ਦੇਖੋ ਜੀ, ਉਸ ਦੇ ਮੈਸੇਜ ਨੂੰ ਅੱਗੇ ਲੈ ਕੇ ਜਾਣਾ ਜਾਂ ਲੋਕਾਂ ਦਾ ਸਹਿਯੋਗ ਮਿਲਣਾ, ਉਹ ਇੱਕ ਬਹੁਤ ਵੱਡਾ ਸਕੂਨ ਮਿਲਦਾ ਕਿ ਕਮ ਸੇ ਕਮ ਬੇਟਾ ਮੇਰਾ ਜੋ ਕਦਮ ਲੈ ਕੇ ਗਿਆ ਸੀ ਉਸ ਦੇ ਨਾਲ ਇੰਨੀ ਜਨਤਾ ਖੜੀ ਹੈ। ਪਰ ਲੇਕਿਨ ਇੱਕ ਅਗਰ ਜਵਾਨ ਬੇਟਾ ਚਲਾ ਜਾਂਦਾ, ਉਸ ਦਾ ਜਿਹੜਾ ਦੁੱਖ ਹੈ ਉਹ ਮਤਲਬ ਬਿਆਨ ਨਹੀਂ ਕੀਤਾ ਜਾ ਸਕਦਾ, ਜਾਂ ਫਿਰ ਉਹੀ ਦੱਸ ਸਕਦਾ ਕਿ ਜਿਸ ਨੂੰ ਇਹ ਦੁੱਖ ਲੱਗਾ ਹੋਵੇ।
ਜੀ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਉਹਨਾਂ ਦੇ ਪਿਤਾ ਗੁਰਬਖਸ਼ ਸਿੰਘ ਪ੍ਰਦੀਪ ਸਿੰਘ, ਜੋ ਅ, ਪਿਛਲੇ ਸਾਲ hola mohalla ਤੇ ਆਏ ਸਨ, ਉਧਰ ਦੇ ਪੀਆਰ ਸਨ। ਸੋ ਨੌਜਵਾਨ ਇਹਦੇ ਬਾਰੇ ਦੇ ਵਿੱਚ ਕੀ ਸੋਚਦੇ ਹੈਗੇ ਨੇ, ਕਿਉਂਕਿ ਉਹਨਾਂ ਦੇ ਫਾਦਰ ਸਾਹਿਬ ਤਾਂ ਕਹਿ ਰਹੇ ਨੇ ਹੁੱਲੜਬਾਜ਼ੀ ਨਹੀਂ ਕਰਨੀ, ਪਰ ਨੌਜਵਾਨਾਂ ਦੀ ਇਹਦੇ ਤੇ ਕੀ ਰਾਏ ਹੈ, ਉਹਨਾਂ ਕੋਲੋਂ ਜਾਣਾਂਗੇ। ਤੁਸੀਂ ਇਹ ਪੋਸਟਰ ਫੜਿਆ ਹੋਇਆ, ਗੀਤ ਤੇ ਬੁਲੇਟ ਦੇ ਪਟਾਕਿਆਂ ਨੂੰ ਛੱਡ ਕੇ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਗੁਰੂ ਘਰਾਂ ਨੂੰ ਜਾਈਏ, ਸ਼ਬਦ ਕੀਰਤਨ ਗੁਰੂ ਮਰਿਆਦਾ ਹੀ ਹੈ ਖਾਲਸੇ ਦੀ ਪਹਿਚਾਨ। ਸੋ ਤੁਸੀਂ ਅ, ਬੇਨਤੀ ਕਰ ਰਹੇ ਹੈਗੇ ਹੋ ਕਿ ਹੁੱਲੜਬਾਜ਼ੀ ਨਹੀਂ ਹੋਣੀ ਚਾਹੀਦੀ।
ਹਾਂਜੀ, ਬਿਲਕੁਲ ਸਹੀ ਜੀ,
ਅ, ਜੀ।
ਬਿਲਕੁਲ ਜੀ। ਆਪਣਾ ਇੱਥੇ ਨੌਜਵਾਨ ਮੇਲਾ ਮਨਾਉਣ ਆਉਂਦੇ ਨੇ ਜੀ।
ਇਹ ਇੱਥੇ hola mohalla ਮਨਾਉਣ ਨਹੀਂ ਆਉਂਦੇ। ਆਪਣੇ ਗੁਰੂ ਸਾਹਿਬਾਨਾਂ ਨੇ ਨਮਸਤਕ ਹੋ ਕੇ ਦੱਸਿਆ ਕਿ hola mohalla ਤੇ ਜਦੋਂ ਆਓਗੇ, ਸਿਰ ਜੋੜ ਕੇ ਇੱਕ ਦੂਜੇ ਦਾ ਦੁੱਖ ਦਰਦ ਵੰਡਾਓ, ਨਾ ਕਿ ਇੱਥੇ ਆਣ ਕੇ ਪਟਾਕੇ ਚਲਾਓ। ਚੰਡੀਗੜ੍ਹ ਕਿਉਂ ਨਹੀਂ ਪਟਾਕੇ ਚੱਲਦੇ ਜੀ? ਪਿਕਨਿਕ ਸਪੋਟ ਇੱਥੇ ਇਹਨਾਂ ਨੇ ਮਨਾਇਆ ਇੱਕ ਹਿਸਾਬ ਦਾ ਚੰਡੀਗੜ੍ਹ, ਕਿਉਂਕਿ ਉੱਥੇ ਪੁਲਿਸ ਸਖਤ ਹੈ। ਇੱਥੇ ਪ੍ਰਸ਼ਾਸਨ ਥੋੜ੍ਹੀ ਸਖਤੀ ਕਰੇ, ਸਾਰਾ ਕੁਝ ਬੰਦ ਹੋ ਸਕਦਾ ਹੈ। ਸਿਰਫ ਥੋੜ੍ਹਾ ਜਿਹਾ ਇੱਧਰ ਧਿਆਨ ਦੇਣ ਦੀ ਲੋੜ ਹੈ। ਪਿਛਲੇ ਹੋਲੇ ਮੋਲੇ ਤੇ ਸਾਡਾ ਵੀਰ ਇੱਥੇ ਨਾਲ ਸੀ, ਸਾਡੇ ਨਾਲ ਇੱਥੇ ਖੁਸ਼ੀਆਂ ਮਨਾਉਂਦਾ ਸੀ। ਅੱਜ ਉਸ ਮਾਂ ਦੇ ਕੀ ਬੀਤ ਰਹੀ ਹੋਏਗੀ ਜੀ, ਜਿਹਦਾ ਪੁੱਤ ਇੱਥੇ ਜਿਸ ਵਾਸਤੇ ਸ਼ਹੀਦ ਹੋਇਆ, ਹਜੇ ਤੱਕ ਉਹ ਕੁਛ ਫਰਕ ਨਹੀਂ ਪਿਆ ਉਹਦੇ 'ਚ ਜੀ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਹੁੱਲੜਬਾਜੀ ਨੂੰ ਠੰਡ ਪਾਉਣੀ ਚਾਹੀਦੀ। ਪ੍ਰਸ਼ਾਸਨ ਨੂੰ ਬੇਨਤੀ ਹੈ ਜੀ, ਥੋੜ੍ਹਾ ਜਿਹਾ ਧਿਆਨ ਇੱਧਰ ਵੀ ਦਿਓ, ਕਿਉਂਕਿ ਇਹ ਗੁਰੂ ਘਰ ਹੈ। ਚੰਡੀਗੜ੍ਹ ਜਾਓ, ਕਦੀ ਤੁਸੀਂ ਬੁਲਟ ਦੇ ਪਟਾਕੇ ਨਹੀਂ ਸੁਣੋਗੇ, ਕਦੀ ਇਹੋ ਜਿਹੀ ਆਵਾਜ਼ ਨਹੀਂ ਸੁਣੋਗੇ। ਇੱਥੇ ਆਣ ਕੇ ਕਿਉਂ? ਇਹ ਸਾਡੇ ਗੁਰਾਂ ਦਾ ਇੱਥੇ ਦਰ ਏ, ਇੱਥੋਂ ਸਾਨੂੰ ਮੰਗਣਾ, ਨਾ ਕਿ ਅਸੀਂ ਇੱਥੇ ਵਿਖਾਉਣ ਆਉਣਾ ਕਿ ਸਾਡੇ ਕੋਲ ਐਡਾ ਵੱਡਾ ਟਰੈਕਟਰ ਹੈ, ਬੁਲਟ ਹੈ। ਇਹ ਸਭ ਗੁਰੂ ਨੇ ਦਿੱਤਾ ਤੁਹਾਨੂੰ। ਤੁਸੀਂ ਨਿ- ਨਿਉ ਕੇ ਆਓ, ਸਿਰ ਝੁਕਾਓ, ਮੱਥਾ ਟੇਕੋ, ਗੁਰੂ ਸਾਹਿਬਾਨ ਸਭ ਕੁਝ ਸੁਣਨਗੇ। ਪਰ ਜਦੋਂ ਤੁਸੀਂ ਹੁੱਲੜਬਾਜੀ ਕਰਦੇ, ਹੁੱਲੜਬਾਜੀ 'ਚ ਨਾ ਕਿਸੇ ਦਾ ਫਾਇਦਾ ਹੋਣਾ ਨਾ ਹੋਇਆ, ਹੁੱਲੜਬਾਜੀ 'ਚ ਇੱਥੋਂ ਨੁਕਸਾਨ ਹੀ ਹੋਣਾ ਜੀ। ਬਾਕੀ ਮੇਰੇ ਨੌਜਵਾਨ ਵੀਰਾਂ ਨੂੰ ਬੇਨਤੀ ਏ, ਟਰੈਕਟਰ ਦੇ ਸਪੀਕਰ ਲਾਉਣ ਨਾਲ ਬਾਬਾ ਨਹੀਂ ਮਿਲ ਜਾਣਾ। ਇੱਥੇ ਨੀਵੇਂ ਹੋ ਕੇ ਆਓਗੇ ਤੇ ਸਭ ਕੁਝ ਮਿਲ ਜਾਏਗਾ। ਬੁਲਟ ਦੇ ਪਟਾਕੇ ਪਾ ਕੇ ਕੁਝ ਨਹੀਂ ਮਿਲਣਾ। ਲੇਡੀਜ਼ ਇੱਥੇ ਇੰਨਾ ਪਰੇਸ਼ਾਨ ਹੁੰਦੇ, ਛੋਟੇ ਬੱਚੇ ਪਰੇਸ਼ਾਨ ਹੁੰਦੇ ਆ। ਥੋੜ੍ਹਾ ਜਿਹਾ ਨਾ ਪ੍ਰਸ਼ਾਸਨ ਨੂੰ ਇੱਧਰ ਧਿਆਨ ਦੇਣਾ ਚਾਹੀਦਾ ਤਾਂ ਕਿ ਇਹ ਜੋ ਸਭ ਕੁਝ ਕੰਟਰੋਲ ਕੀਤਾ ਜਾ ਸਕੇ, ਨਾ ਕਿਸੇ ਹੋਰ ਮਾਂ ਦਾ ਪੁੱਤ ਇਸ ਤਰ੍ਹਾਂ ਸ਼ਹੀਦੀ ਪਾਵੇ। ਇਸ ਕਰਕੇ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਥੋੜ੍ਹਾ ਜਿਹਾ ਇੱਧਰ ਧਿਆਨ ਦਿਓ, ਜੋ ਤਾਂ ਕਿ ਜੋ ਇੱਥੇ hola mohalla ਸੀ ਜਿਸ ਤਰ੍ਹਾਂ ਪਹਿਲਾਂ ਮਨਾਉਂਦੇ ਸੀਗੇ ਪੁਰਾਣੇ ਜ਼ਮਾਨੇ 'ਚ, ਉਸ ਤਰ੍ਹਾਂ ਮਨਾਈਏ, ਨਾ ਕਿ ਲੋਕਾਂ ਨੂੰ ਦਿਖਾਈਏ ਸਾਡੇ ਕੋਲ ਟਰੈਕਟਰ ਨੇ, ਡੀਜੇ ਅਸੀਂ ਚਲਾਉਂਦੇ ਆ, ਗਾਣੇ ਚਲਾਉਂਦੇ ਆ। ਇਸ ਤਰ੍ਹਾਂ ਬਾਬਾ ਕਦੀ ਨਹੀਂ ਮਿਲਦਾ ਜੀ। ਨਿਉ ਕੇ ਆਓ, ਫਲ ਪਾਓ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਨੌਜਵਾਨ ਵੀ ਇਹੀ ਚਾਹੁੰਦੇ ਨੇ। ਕੀ ਕਹਿਣਾ ਚਾਹੋਗੇ? ਪਿਛਲੀ ਵਾਰ ਇੱਥੇ ਇੱਕ ਨੌਜਵਾਨ ਦੀ ਮੌਤ ਹੋਈ ਸੀ ਔਰ ਅੱਜ ਤੁਸੀਂ ਤਖਤ ਸਾਹਿਬ ਦੇ ਸਾਹਮਣੇ ਆ ਕੇ ਕਹਿ ਰਹੇ ਹੋ ਕਿ ਹੁੱਲੜਬਾਜ਼ੀ ਨਹੀਂ ਕਰਨੀ ਚਾਹੀਦੀ। ਆਮ ਤੌਰ ਤੇ ਨੌਜਵਾਨ ਜਿਹੜੇ ਮੁੰਡੇ ਹੈਗੇ, ਯੰਗ ਮੁੰਡੇ, ਉਹੀ ਇਸ ਗੱਲ ਨੂੰ ਨਹੀਂ ਸਮਝਦੇ ਹੈਗੇ। ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿੰਦਾ ਇਹ ਬਹੁਤ ਗਲਤ ਚੀਜ਼ ਆ। ਇਸ ਕਰਕੇ ਬਹੁਤ ਵੱਡੀਆਂ ਚੀਜ਼ਾਂ ਹੋ ਸਕਦੀਆਂ, ਜਿੱਦਾਂ ਕਿ ਉਹਨਾਂ ਦਾ ਮੌਤ ਵੀ ਹੋ ਸਕਦੀ ਹੈ। ਇਸ ਕਰਕੇ ਸਾਨੂੰ ਹੁੱਲੜਬਾਜ਼ੀ ਨਹੀਂ ਕਰਨੀ ਚਾਹੀਦੀ। ਇਸ ਕਰਕੇ ਬਹੁਤ ਮੌਤਾਂ ਹੋ ਗਈਆਂ। ਸਾਡੇ ਸ਼ ਸ਼ਹੀਦ ਬਾਬਾ ਪ੍ਰਦੀਪ ਸਿੰਘ ਜੀ ਇਹਨਾਂ ਕਰਕੇ ਸ਼ਹੀਦ ਹੋ ਗਏ। ਇਹ ਗਲਤ ਗੱਲ ਹੈ, ਇਹ ਨਹੀਂ ਕਰਨੀ ਚਾਹੀਦੀ ਆਪਾਂ ਨੂੰ।
ਜੀ, ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਪਿਛਲੀ ਵਾਰ ਇਸੇ ਤਰ੍ਹਾਂ ਦੇ ਨਾਲ hola mohalla ਦੇ ਦੌਰਾਨ ਇੱਕ ਨੌਜਵਾਨ ਦੀ ਇੱਥੇ ਮੌਤ ਹੋਈ ਸੀਗੀ ਔਰ ਉਹ ਦੂਸਰੇ ਨੌਜਵਾਨਾਂ ਦੇ ਨਾਲ ਇੱਕ ਝੜਪ ਸੀ, ਜਿਸ ਦੇ ਵਿੱਚ ਉਹਨਾਂ ਨੂੰ ਹੁੱਲੜਬਾਜ਼ੀ ਜਾਂ ਟਰੈਕਟਰ ਦੇ ਉੱਤੇ ਉੱਚੀ ਆਵਾਜ਼ ਦੇ ਵਿੱਚ ਗੀਤ ਲਗਾਉਣ ਤੋਂ ਰੋਕਣ ਦੇ ਕਰਕੇ ਜਿਹੜਾ ਸੀਗਾ ਉਹ ਇੰਨਾ ਵੱਡਾ ਹੰਗਾਮਾ ਹੋਇਆ ਕਿ ਉਸ ਦੇ ਵਿੱਚ ਇੱਕ ਜਾਨ ਤੱਕ ਜਿਹੜੀ ਸੀਗੀ ਉਹ ਚਲੀ ਗਈ। ਸੋ ਲਗਾਤਾਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਪੰਜਾਬੋਂ ਦੇ ਜ਼ਰੀਏ ਤੁਹਾਡੇ ਰੂਬਰੂ ਤਸਵੀਰਾਂ ਲੈ ਕੇ ਆਉਣ ਦੀ। ਮੇਰੇ ਨਾਲ ਇੱਥੋਂ ਦੇ ਲੋਕਲ ਪੱਤਰਕਾਰ ਚੋਵੇਸ਼ ਵੀ ਹੈਗੇ ਨੇ, ਆਪਾਂ ਉਹਨਾਂ ਕੋਲੋਂ ਜਾਣਦੇ ਹੈਗੇ ਆ। ਚੋਵੇਸ਼, ਕਿੰਨਾ ਕੁ ਫਰਕ ਪਿਆ ਹੈਗਾ ਇਸ ਵਾਰ, ਕਿਉਂਕਿ ਪਿਛਲੀ ਵਾਰ ਇੱਕ ਨੌਜਵਾਨ ਗਵਾਇਆ ਹੈਗਾ ਇਸੇ ਧਰਤੀ ਦੇ ਉੱਤੇ ਔਰ ਬੜਾ ਮੁਕੱਦਸ ਪੁਰਬ ਮੰਨਿਆ ਜਾਂਦਾ ਹੈ HOLA MOHALLA, ਪਰ ਮੰਦਭਾਗੀ ਖਬਰ ਸੀ ਉਹ। ਸੋ ਇਸ ਵਾਰ ਕਿੰਨਾ ਕੁ ਫਰਕ ਤੁਹਾਨੂੰ ਨਜ਼ਰ ਆਇਆ ਨੌਜਵਾਨਾਂ ਦੇ ਵਿੱਚ ਜਾਂ ਕਹਿ ਲਓ ਪ੍ਰਸ਼ਾਸਨ ਦੀ ਸਖਤਾਈ ਦੇ ਵਿੱਚ?
ਦੇਖੋ ਅਰਪਨ, ਤੁਸੀਂ ਹਰ ਵਾਰ HOLA MOHALLA ਤੁਸੀਂ ਵੀ ਕਵਰ ਕਰਨ ਆਉਂਦੇ ਹੋ, ਸਾਡੇ ਸਹਿਯੋਗੀ ਹੋ, ਤੇ ਨਾਲ ਹੀ ਹੋਲੇ ਮਹੱਲੇ ਮੌਕੇ ਜਿੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਦੇਸ਼ਾਂ ਵਿਦੇਸ਼ਾਂ ਤੋਂ ਗੁਰੂ ਘਰ 'ਚ ਨਤਮਸਤਕ ਹੋਣ ਆਉਂਦੀ ਹੈ, ਉੱਥੇ ਸ਼ਰਧਾ ਦੇ ਫੁੱਲ ਵੀ ਭੇਟ ਕਰਦੀ ਹੈ ਗੁਰੂ ਸਾਹਿਬ ਨੂੰ, ਕਿਉਂਕਿ ਲੰਬੀਆਂ ਲੰਬੀਆਂ ਕਤਾਰਾਂ ਦੇ ਵਿੱਚ ਜੋ ਸੰਗਤ ਗੁਰੂ ਸਾਹਿਬ ਪ੍ਰਤੀ ਸ਼ਰਧਾ ਤੇ ਸਤਿਕਾਰ ਭੇਟ ਕਰਦੀ ਹੈ, ਉੱਥੋਂ ਪਤਾ ਲੱਗਦਾ ਹੈ। ਪਰ ਕੁਝ ਨੌਜਵਾਨਾਂ ਵੱਲੋਂ ਪਤਿਤ ਪੁਣਾ ਅਤੇ ਹੁੱਲੜਬਾਜ਼ੀ ਲਗਾਤਾਰ ਕੀਤੀ ਜਾ ਰਹੀ ਹੈ। ਅਰਪਣ, ਕਿਤੇ ਨਾ ਕਿਤੇ ਸਾਨੂੰ ਇੰਜ ਲੱਗਦਾ ਹੈ ਕਿ ਇਹ ਸ਼ਰਾਰਤੀ ਤੱਤਵ ਵੀ ਵਿੱਚ ਇਨਵੋਲਵਡ ਨੇ, ਜੋ ਕਿ ਸਿੱਖ ਧਰਮ ਤੇ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਸਿੱਖ ਧਰਮ ਇੱਦਾਂ ਦਾ ਮੈਸੇਜ ਉਹਦਾ ਸੰਸਾਰ ਦੇ ਵਿੱਚ ਗਲਤ ਜਾਂਦਾ ਹੈ, ਕਿਉਂਕਿ ਚਾਹੇ ਖਾਲਿਸਤਾਨ ਦੀ ਗੱਲ ਕੀਤੀ ਜਾਂਦੀ ਹੈ ਜਾਂ ਗਲਤ ਮੈਸੇਜ ਜਾਣਾ, ਤਾਂ ਉਹ ਸਮਾਜ ਤੇ ਉਲਟ ਹੈ, ਪੰਜਾਬ ਦੇ ਉਲਟ ਹੈ ਤੇ ਆਉਣ ਵਾਲੀਆਂ ਪੀੜ੍ਹੀਆਂ ਦੇ ਵੀ ਉਲਟ ਹੈ। ਹੁੱਲੜਬਾਜ਼ੀ ਰੋਕਣ ਦੀ ਤੁਸੀਂ ਗੱਲ ਕਰ ਰਹੇ ਹੋ, ਚਾਹੇ ਪ੍ਰਸ਼ਾਸਨ ਲਗਾਤਾਰ ਗੱਲ ਕਰਦਾ ਹੈ ਕਿ ਹੁੱਲੜਬਾਜ਼ੀ ਰੁਕੇਗੀ ਜਾਂ ਸਿੰਘ ਸਾਹਿਬਾਨਾਂ ਵੱਲੋਂ ਬਿਆਨ ਦਿੱਤੇ ਜਾਂਦੇ ਨੇ, ਅਪੀਲ ਕੀਤੀ ਜਾਂਦੀ ਹੈ, ਬੇਨਤੀ ਕੀਤੀ ਜਾਂਦੀ ਹੈ, ਪਰ ਉਹ ਬੇਨਤੀਆਂ ਧਰੀਆਂ ਦੀਆਂ ਧਰੀਆਂ ਰਹਿ ਜਾਂਦੀ ਹੈ। ਜ਼ਰੂਰੀ ਨਹੀਂ ਕਿ ਹੋਲੇ ਮਹੱਲੇ ਮੌਕੇ ਹੁੱਲੜਬਾਜ਼ੀ ਹੁੰਦੀ ਹੈ। ਸਾਨੂੰ ਗੁਰੂ ਘਰ ਦੇ ਵਿੱਚ ਜਾਣਾ, ਮੰਦਰ 'ਚ ਜਾਣਾ, ਮਸਜਿਦ ਜਾਣਾ, ਬੜੇ ਨਿਮਾਣੇ ਹੋ ਕੇ ਜਾਣਾ ਪੈਂਦਾ ਹੈ। ਅਰਪਣ, ਬਹੁਤ ਦੁੱਖ ਹੁੰਦਾ ਜਦੋਂ ਇੱਕ ਵਿਅਕਤੀ ਬੁਲਟ ਦੇ ਪਟਾਕੇ ਜਾਂ ਕੁੜੀਆਂ ਛੇੜਦਾ ਜਾਂ ਧਾਰਮਿਕ ਸਥਾਨਾਂ ਦੀ ਇੱਕ ਇਹ ਵੀ ਬੇਅਦਬੀ ਹੁੰਦੀ ਹੈ ਕਿ ਜਦੋਂ ਉਹ ਡੀਜੇ ਲਗਾ ਕੇ ਗੁਰੂ ਘਰਾਂ ਵਿੱਚ ਜਾਂਦੇ ਆ, ਕਿਤੇ ਨਾ ਕਿਤੇ ਸ਼ਰਧਾ ਦਾ ਵੀ ਘਾਣ ਹੁੰਦਾ ਹੈ, ਜੋ ਕਿ ਨਹੀਂ ਹੋਣਾ ਚਾਹੀਦਾ।
ਜੀ
ਇੱਕ ਮਾਂ ਦੇ ਪੁੱਤ ਤੇ ਇੱਕ ਪੇ ਇਹ ਗੁਰਬਖਸ਼ ਸਿੰਘ ਸ਼ਹੀਦ ਪ੍ਰਦੀਪ ਸਿੰਘ ਦੇ ਪਿਤਾ ਨੇ ਪਿਛਲੇ ਸਾਲ HOLA MOHALLA ਪ੍ਰਦੀਪ ਨੇ ਇਹਨਾਂ ਦੇ ਨਾਲ ਮਿਲਾਇਆ, ਸਾਡੇ ਨਾਲ ਮਿਲਾਇਆ। ਅੱਜ ਉਹ ਇਤਿਹਾਸਿਕ ਧਰਤੀ ਤੋਂ ਰੁਖਸਤ ਹੋ ਗਿਆ ਤੇ ਅੱਜ ਉਹ ਸਾਡੇ ਵਿਚਕਾਰ ਨਹੀਂ ਹੈ। ਕਾਰਨ ਕੀ ਬਣਿਆ? ਹੁੱਲੜਬਾਜ਼ਾਂ ਨੂੰ ਰੋਕ ਰਿਹਾ ਸੀ, ਪਰ ਰੋਕਦਾ ਰੋਕਦਾ ਅੱਜ ਉਹ ਆਪਣੀ ਮਾਂ ਦਾ ਪੁੱਤ, ਅੱਜ ਪਿਓ ਦੀਆਂ ਅੱਖਾਂ ਦਾ ਤਾਰਾ ਉਹ ਖਤਮ ਹੋ ਗਿਆ, ਇਸ ਜਹਾਨ ਤੋਂ ਚਲਾ ਗਿਆ। ਕਿਤੇ ਨਾ ਕਿਤੇ ਅੱਜ ਉਸ ਪਿਓ ਨੂੰ ਪੁੱਛ ਕੇ ਦੇਖੋ, ਉਹਦੇ ਦਿਲ ਤੇ ਹੋਲੇ ਮਹੱਲੇ ਮੌਕੇ ਕੀ ਬੀਤਦੀ ਹੈ।
ਜੀ ਬਿਲਕੁਲ
ਉਹਦੇ ਫਾਦਰ ਗੱਲ ਕਰਦੇ ਸੀ ਕਿ ਉਹਦੀ ਮਾਂ ਡਿਪਰੈਸ਼ਨ 'ਚ ਹੈ, HOLA MOHALLA ਆ ਗਿਆ, ਉਹਦੀਆਂ ਅੱਖਾਂ 'ਚ ਹੰਝੂ ਹੈ। ਸਾਡਾ ਵੀ ਦਿਲ ਕਿਤੇ ਰੋਂਦਾ ਹੈ ਕਿ ਜੇ ਵੀਰ ਹੁੱਲੜਬਾਜ਼ੀ ਨਾ ਹੁੰਦੀ, ਵੀਰ ਹੁੱਲੜਬਾਜ਼ਾਂ ਨੂੰ ਨਾ ਰੋਕਦਾ, ਤਾਂ ਅੱਜ ਉਹ ਸਾਡੇ ਵਿੱਚ HOLA MOHALLA ਮਨਾਉਂਦਾ ਤੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਦਾ।
ਜੀ
ਸੋ ਪਰਿਵਾਰ ਵੱਲੋਂ ਸਤਿਨਾਮ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ।
ਸੰਗਤ ਨੂੰ ਅਵੇਅਰ ਕੀਤਾ ਜਾ ਰਿਹਾ, ਜਾਗਰੂਕ ਕੀਤਾ ਜਾ ਰਿਹਾ ਕਿ ਗੁਰੂ ਘਰਾਂ ਦੇ ਵਿੱਚ ਆਓ, ਪਤਿਤਪਣੇ ਨੂੰ ਭੰਗ ਕਰੋ ਅਤੇ ਅਸੀਂ ਮਰਿਆਦਾ ਦੇ ਵਿੱਚ ਰਹਿ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰੀਏ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਜੀ ਅਰਪਣ।
ਬਹੁਤ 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 ਧੰਨਵਾਦ। ਸੋ ਤੁਸੀਂ ਦੇਖ ਸਕਦੇ ਹੋ ਸੰਗਤ ਨੂੰ ਜਾਗਰੂਕਤਾ ਕੀਤੀ ਜਾ ਰਹੀ ਹੈਗੀ ਆ, ਹੁੱਲੜਬਾਜ਼ੀ ਨਾ ਕੀਤੀ ਜਾਵੇ। ਸੋ ਤਖਤ ਸਾਹਿਬ ਦੇ ਸਾਹਮਣੇ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ ਤਾਂ ਕਿ ਸੰਗਤ ਦੇ ਵਿੱਚ ਜਾਗਰੂਕਤਾ ਰਵੇ। ਸੋ ਲਗਾਤਾਰ ਅਸੀਂ hola MOHALLA ਦੇ ਲਈ ਤੁਹਾਡੇ ਨਾਲ ਬਣੇ ਹੋਏ ਹਾਂ, ਤੁਸੀਂ ਜੁੜੇ ਰਹਿਣਾ ਪੰਜਾਬੋਂ ਦੇ ਨਾਲ। ਮੈਨੂੰ ਅਰਪਨ ਕੌਰ ਨੂੰ ਸਹਿਯੋਗੀ ਕੈਮਰਾਮੈਨ ਇੰਦਰਜੀਤ ਸਿੰਘ ਦੇ ਨਾਲ ਦਿਓ ਆਗਿਆ। ਧੰਨਵਾਦ।